ਸਿੰਗਰ ਸੀ, ਬਹੁਤ ਵਧੀਆ ਚੋਟੀ ਦਾ ਗਾਉਣ ਵਾਲਾ ਸੀ ਇਹ, ਪਰ ਕਰਮਾਂ ਦੀ ਗੱਲ ਆ। ਮੁਹੰਮਦ ਸਦੀਕ ਦਾ ਭਰਾ ਵਾ ਇਹ, ਭੂਆ ਦਾ ਪੁੱਤ ਆ, ਮਾਮੇ ਦਾ ਪੁੱਤ ਆ ਮੁਹੰਮਦ ਸਦੀਕ ਇਹਨਾਂ ਦੇ, ਇਹ ਭੂਆ ਦਾ ਪੁੱਤ ਆ ਮੁਹੰਮਦ ਸਦੀਕ ਦੇ।
ਹਾਂਜੀ, ਮਾਮੇ ਦਾ ਪੁੱਤ ਆਪਣੇ।
ਇੰਨਾ ਵਧੀਆ ਸਿੰਗਰ ਆ ਬਾਈ, ਰਾਜ ਗਾਲਬ ਦੇ ਨਾਂ ਤੇ ਮਸ਼ਹੂਰ ਹੁੰਦਾ। ਜਦੋਂ ਅਸੀਂ ਜਵਾਨੀ ਚ ਹੁੰਦੇ ਨਾ ਨਿੱਕੇ ਨਿੱਕੇ, ਇਹ ਵੀ ਕੋਠੇ ਡਾਹਣਾ, ਮੈਂ ਨਾਨਕੀ ਰਹਿੰਦਾ ਸੀ, ਇਹ ਗਾਲਬ ਤੋਂ ਸੀ। ਸਾਡੇ ਪਿੰਡ ਆਉਣਾ ਜਾਣਾ ਬਹੁਤ ਜ਼ਿਆਦਾ ਸੀ, ਵੀ ਫੁੱਟਬਾਲ ਦਾ ਪਲੇਅਰ ਸੀਗਾ ਤੇ ਅਸੀਂ ਵੀ ਫੁੱਟਬਾਲ ਨੂੰ ਪਿਆਰ ਕਰਦੇ ਸੀਗੇ। ਟੂਰਨਾਮੈਂਟ ਹੋਣੇ, ਮੰਨ ਲਓ ਬਹੁਤ ਪਿਆਰ ਰਿਹਾ ਸਾਡਾ ਇਕੱਠਿਆਂ ਦਾ। ਬਹੁਤ ਹੀ ਨੇਕ ਬੰਦਾ, ਬਹੁਤ ਹੀ ਸਾਊ ਬੰਦਾ, ਬਹੁਤ ਹੀ ਸਾਊ ਸੁਭਾਅ ਦਾ ਸਾਧ ਬੰਦਾ। ਸਾਰੀ ਜ਼ਿੰਦਗੀ ਇਸ ਬੰਦੇ ਨੇ ਕਿਸੇ ਦੇ ਨਾਲ 1 ਰੁਪਈਏ ਦਾ ਧੋਖਾ ਧੜੀ ਨਹੀਂ ਕੀਤਾ। ਸਾਈਕਲ ਤੇ, ਅੱਜ ਵੀ ਸਾਈਕਲ ਤੇ ਹੀ, ਮਤਲਬ ਲੁਧਿਆਣੇ ਦੇਖੋ ਗਾਲਬ ਇੱਥੋਂ ਕਰੀਬ ਘੱਟੋ ਘੱਟ ਹੋਊ 35-40 ਕਿਲੋਮੀਟਰ ਦੂਰ, ਸਾਈਕਲ ਤੇ ਹੀ ਆਉਂਦਾ ਬਾਈ। ਪਿਆਰ ਆ ਸਾਡਾ, ਮਿਲਣ ਆਉਂਦਾ ਮਹੀਨੇ 'ਚ 2 ਵਾਰੀ ਆ ਜਾਵੇ, ਇੱਕ ਵਾਰ ਆ ਜਾਵੇ, ਕਿ ਪਿਆਰ ਮਹਾਰਾਜ ਏਦਾਂ ਹੀ ਬਣਾਈ ਰੱਖਣ। ਹੁਣ ਥੋੜੀ ਸਿਹਤ ਖਰਾਬ ਆ ਮੇਰੇ ਵੀਰ ਦੀ, ਅੱਖਾਂ ਦੀ ਥੋੜੀ ਸਮੱਸਿਆ ਆਈ ਹੋਈ ਹੈ ਨਾ, ਸ਼ੂਗਰ ਸੀਗੀ। ਸ਼ੂਗਰ ਦਾ ਧਿਆਨ ਗਰੀਬ ਬੰਦਾ ਕੀ ਕਰੇ, ਗੋਲੀਆਂ ਹੀ ਖਾ ਸਕਦਾ ਜਿਹੜੀਆਂ ਖਾ ਲੈਂਦਾ ਸੀ, ਤੇ ਦਵਾਈ ਖਾਂਦਾ ਰਿਹਾ। ਕੋਈ ਨਸ਼ਾ ਪੱਤਾ ਨਹੀਂ, ਕੋਈ ਅੱਜ ਤੱਕ ਕੋਈ ਐਬ ਨਹੀਂ ਬਾਈ ਨੂੰ। ਤੇ ਅੱਖਾਂ ਦੀ ਰੋਸ਼ਨੀ ਹੁਣ ਡਾਕਟਰ ਕਹਿੰਦੇ ਪਿੱਛੋਂ ਪਰਦਾ ਫਟ ਗਿਆ, ਉਹਦੇ ਨਾਲ ਸ਼ੂਗਰ ਦੇ ਨਾਲ ਪ੍ਰੋਬਲਮ ਆ ਗਈ ਅੱਖਾਂ 'ਚ। ਬਸ ਅਰਦਾਸ ਕਰਿਓ, ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਅਰਦਾਸ ਕਰਿਓ ਰਾਜ ਗਾਲਬ ਵਾਲੇ ਵਾਸਤੇ, ਬਾਈ ਵਾਸਤੇ, ਵੀ ਬਾਬਾ ਜੀ ਇਹਨੂੰ, ਮੇਰੇ ਭਰਾ ਨੂੰ ਤੰਦਰੁਸਤੀ ਬਖਸ਼ਣ। ਬੱਚੇ ਆ ਨਿੱਕੇ ਨਿੱਕੇ, ਅਜੇ ਵਿਆਹੁਣ ਵਾਲੇ ਆ, ਕਾਲੂ ਹੁਣੀ ਧੀ ਵੀ ਵਿਆਹੁਣ ਵਾਲੀ ਆ, ਪੁੱਤ ਵੀ। ਤੇ ਅਰਦਾਸ ਕਰਿਓ ਵੀ ਵੀਰੇ ਦੀਆਂ ਅੱਖਾਂ ਬਿਲਕੁਲ 9 ਬਰ 9 ਹੋ ਜਾਣ, ਤਕੜਾ ਹੋ ਜਾਵੇ ਤੇ ਆਪਣੇ ਬੱਚਿਆਂ ਦੀ ਖੁਸ਼ੀਆਂ ਤੇ ਖੇੜਿਆਂ ਦਾ ਜੀਵਨ ਬਤੀਤ ਕਰੇ। ਠੀਕ ਹੈ ਰਾਜ ਬਾਈ, ਬਾਬਾ ਨਾਨਕ ਕਿਰਪਾ ਕਰਨਗੇ, ਸੰਗਤ ਅਰਦਾਸ ਕਰੂ।
ਹਾਂਜੀ, ਅੱਛਾ ਜੀ, ਮੈਂ ਕਿਵੇਂ ਕਰਾਂ ਜੀ ਹੁਣ?
ਹਾਂ, ਹਸਪੀਟਲ ਚੱਲੋ ਤੁਸੀਂ।
ਮੈਂ ਅੱਛਾ ਜੀ।
ਹਾਂਜੀ, ਆ ਜਾਓ। ਸਤਨਾਮ ਲੈ ਕੇ ਚੱਲ ਉੱਥੇ ਡਾਕਟਰ ਸਾਹਿਬ ਨੂੰ ਮਿਲਾ ਇਹਨੂੰ। Thank you. ਇਹ ਡਾਕਟਰ ਰਮਨ ਸਿੰਗਲਾ ਜੀ ਨੇ ਜੀ, ਆਰਥੋਪੈਡਿਕ ਨੇ, ਲੁਧਿਆਣੇ ਦੇ ਸਾਡੇ ਇੱਕ ਨੰਬਰ ਡਾਕਟਰ ਕਵਾਂਗੇ ਅਸੀਂ। ਦੀਪਕ ਹਸਪੀਟਲ ਨਾਲ ਸਾਨੂੰ ਜੋੜਨ ਵਾਲੇ ਡਾਕਟਰ ਰਮਨ ਸਿੰਗਲਾ ਜੀ ਨੇ। ਇਹ ਸੇਵਾ ਦੇ ਨਾਲ ਜੋੜਨ ਵਾਲੇ ਵੀ ਅਸੀਂ ਤਾਂ ਕਵਾਂਗੇ ਡਾਕਟਰ ਰਮਨ ਸਿੰਘ ਨੇ, ਕਿਉਂਕਿ ਇਹਨਾਂ ਨੇ ਇੰਨੀ ਕੁ ਸਪੋਰਟ ਕੀਤੀ ਸਾਡੀ। ਜਦੋਂ ਪਹਿਲਾ ਮਰੀਜ਼ ਅਸੀਂ ਲੈ ਕੇ ਗਏ ਨਾ ਬਾਪੂ ਕੇਸਰ ਸਿੰਘ ਢਾਲੀਵਾਲ ਦੀਪਕ ਹਸਪਤਾਲ 'ਚ, ਉਦੋਂ ਤੋਂ ਲੈ ਕੇ ਅੱਜ ਤੱਕ ਅਸੀਂ ਜੁੜੇ ਹੋਏ ਹਾਂ ਡਾਕਟਰ ਰਮਨ ਜੀ ਦੀ ਕਿਰਪਾ ਨਾਲ। ਕਿਉਂਕਿ ਇਹ ਡਾਕਟਰ ਨਹੀਂ ਹੈਗੇ ਅਸਲ 'ਚ, ਕੁਝ ਡਾਕਟਰ ਹੁੰਦੇ ਜਿਹੜੇ ਰੱਬ ਦਾ ਦਰਜਾ ਪ੍ਰਾਪਤ ਨੇ, ਤੇ ਇਹ ਵਾਕਈ ਰੱਬ ਦਾ ਦਰਜਾ ਪ੍ਰਾਪਤ ਨੇ। ਇਹਨਾਂ ਨੂੰ ਪੈਸੇ, ਸਾਡੇ ਮਰੀਜ਼ਾਂ ਦੇ ਵਿੱਚੋਂ ਕਦੇ ਵੀ ਇਹਨਾਂ ਨੇ ਪੈਸੇ ਨਹੀਂ ਕਮਾਏ। ਇਹ ਪਹਿਲੇ ਦਿਨ ਹੀ ਇਹਨਾਂ ਨੇ ਕਹਿੰਦੇ ਸੀ, ਆਪਣੀ ਮੈਨੇਜਮੈਂਟ ਨੂੰ ਵੀ, ਹਸਪੀਟਲ ਦੀ ਨੂੰ ਕਹਿਤਾ ਸੀ ਵੀ ਜੇ ਤੁਸੀਂ ਵਿੱਚੋਂ ਲੈਣਾ ਠੀਕ ਹੈ, ਵੀ ਮੈਂ Manukhta di sewa ਦੇ ਵਿੱਚੋਂ ਇੱਕ ਵੀ ਪੈਸਾ ਆਪਦੇ ਘਰੇ ਨਹੀਂ ਲੈ ਕੇ ਜਾਣਾ ਚਾਹੁੰਦਾ।
ਤੇ ਉਸ ਦਿਨ ਤੋਂ ਨਿਰੰਤਰ ਜਿੰਨੇ ਵੀ ਆਪਰੇਟ ਹੁੰਦੇ ਨੇ, ਕਿੰਨੇ ਚੂਲੇ ਪੈ ਚੁੱਕੇ ਨੇ, ਕਿੰਨੇ ਪੱਟ ਟੁੱਟਿਆਂ ਵਾਲੇ, ਕਿੰਨੀਆਂ ਬਾਹਾਂ ਟੁੱਟੀਆਂ ਵਾਲੇ ਬੰਦੇ ਲਿਆਂਦੇ ਨੇ, ਪਤਾ ਹੀ ਨਹੀਂ, ਅਣਗਿਣਤ। ਤੇ ਉਹ ਡਾਕਟਰ ਸਾਹਿਬ ਵੀ ਉਹਨਾਂ ਦੇ ਸਾਰਿਆਂ ਦੇ ਆਪਰੇਟ ਕਰਦੇ ਨੇ, ਤੇ ਜਿਹੜੇ ਕਿ ਅੱਜ 9 ਬਰ 9 ਨੇ, ਜਿਹੜੇ ਕਿ ਅੱਜ ਤੰਦਰੁਸਤ ਨੇ, ਵਧੀਆ ਆਪਦੀ ਜ਼ਿੰਦਗੀ ਜਿਉਂਦੇ ਨੇ। ਤੇ ਡਾਕਟਰ ਰਮਨ ਸਿੰਗਲਾ, ਇਹਨਾਂ ਦੇ ਵਾਈਫ ਨੇ ਡਾਕਟਰ ਮਮਤਾ ਸਿੰਗਲਾ, ਉਹਨਾਂ ਦਾ ਵੀ ਬਹੁਤ ਧੰਨਵਾਦ ਆ, thank you ਆ ਭੈਣ ਜੀ ਦਾ। ਉਹ ਸਾਈਕੈਟ੍ਰਿਕ ਨੇ, CMC hospital 'ਚ ਜੌਬ ਕਰਦੇ ਨੇ। ਜਿਹੜੇ ਕੈਂਪ ਲੱਗਦੇ ਨੇ ਬਾਹਰ, ਉਹ ਸਾਰੇ ਡਾਕਟਰ ਮਮਤਾ ਸਿੰਗਲਾ ਜੀ ਦੀ ਕਿਰਪਾ ਦੇ ਨਾਲ ਉਹਨਾਂ ਨੇ ਸ਼ੁਰੂਆਤ ਕੀਤੀ ਸੀ। ਤੇ ਅੱਜ ਤੁਸੀਂ ਦੇਖ ਲਓ, ਮਹੀਨੇ ਦਾ 5000 ਬੰਦਾ ਦਵਾਈ ਲੈਣ ਆਉਂਦਾ ਤੇ ਹਰ ਕੈਂਪ ਦੇ ਵਿੱਚ 10 ਤੋਂ 15 ਬੰਦਿਆਂ ਦੇ ਸੰਗਲ ਖੁੱਲ ਜਾਂਦੇ ਆ। ਤੇ ਫਿਰ ਹੁਣ ਤੱਕ ਕਰੀਬ 6-7 ਹਜ਼ਾਰ ਬੰਦੇ ਦੇ ਲੱਤਾਂ ਚੋਂ, ਬਾਹਾਂ ਚੋਂ ਸੰਗਲ ਖੁੱਲ ਚੁੱਕੇ ਆ, ਜਿਹੜੇ ਬਿਲਕੁਲ ਨਾਰਮਲ ਹੋ ਗਏ ਨੇ, ਜਿਹੜੇ ਆਪਦੀ ਦਵਾਈ ਇਕੱਲੇ ਆਪ ਲੈਣ ਆਉਂਦੇ ਨੇ, ਇੰਨੇ ਠੀਕ ਹੋ ਗਏ।
ਮੈਂ ਇੱਕ ਜੋੜ, ਉਹ ਕੋਈ ਵੀ ਛੁੱਟੀ ਮਾਰੇ ਪਰ ਉਹ ਮੰਗਲਵਾਰ ਦੀ ਛੁੱਟੀ ਨਹੀਂ ਮਾਰਨਾ ਚਾਹੁੰਦੀ, ਪਤਾ ਨਹੀਂ ਕਿਉਂ ਨਹੀਂ ਮਾਰਨਾ ਚਾਹੁੰਦੀ।
ਹਾਂ,
ਉਹ ਕਹਿੰਦੀ ਮੈਂ ਆ ਕੈਂਪ ਨਹੀਂ ਮਿਸ ਕਰਨਾ।
ਸਾਡੇ ਨਾ ਜੀ ਜਦੋਂ ਦੀ ਉਹ ਭੈਣ ਨੇ ਕੈਂਪ ਜੁਆਇਨ ਕੀਤਾ, ਕਦੇ ਵੀ ਇੱਕ ਵੀ ਦਿਨ ਇਦਾਂ ਦਾ ਨਹੀਂ ਜਦੋਂ ਉਹਨਾਂ ਨੇ ਕਿਤੇ ਮਿਸ ਕੀਤਾ ਹੋਵੇ। ਆਪਣੀ ਲਾਈਫ ਦੇ ਬਾਕੀ ਸਾਰੇ ਕੰਮ ਛੱਡ ਸਕਦੇ ਨੇ, ਉਹ ਕੈਂਪ ਨਹੀਂ। ਇੱਕ ਕੈਂਪ ਉਹਨਾਂ ਨੇ ਮਿਸ ਕਰਨਾ ਸੀ, ਸਾਨੂੰ ਇੱਕ 6 ਮਹੀਨੇ ਪਹਿਲਾਂ ਹੀ ਦੱਸਤਾ ਸੀ ਉਹਨਾਂ ਨੇ। ਕੋਈ ਪ੍ਰੋਬਲਮ ਸੀ ਬਹੁਤ ਜ਼ਰੂਰੀ ਉਹਨਾਂ ਨੂੰ, ਕੋਈ ਉਹਨਾਂ ਦਾ ਸੀਗਾ ਕੰਮ, ਕੋਈ ਪੜ੍ਹਾਈ ਨਾਲ ਰਿਲੇਟਡ ਜਾਂ ਕਿਵੇਂ, ਮਤਲਬ ਵੀ ਉਹਦੇ ਵਿੱਚ ਵੀ ਉਹਨਾਂ ਨੇ ਆਪਣੇ ਕੁਲੀਗ ਭੇਜੇ ਤੇ ਫੋਨ ਤੇ ਆਪਣੀ ਪੂਰੀ ਉਹਨਾਂ ਨਾਲ ਰੱਖੀ ਕਨੈਕਟੀਵਿਟੀ ਬਣਾ ਕੇ। ਤੇ ਅੱਜ ਤੱਕ ਉਹਨਾਂ ਦਾ ਕੋਈ ਵੀ ਪੇਸ਼ੈਂਟ ਐਦਾਂ ਦਾ ਨਹੀਂ ਜਿਹੜਾ ਸਫਰ ਕਰ ਰਿਹਾ ਹੋਵੇ ਜਿਹਨੂੰ ਕਿਤੇ ਸਾਨੂੰ ਹੋਰ ਸ਼ਿਫਟ ਕਰਨਾ ਪਿਆ ਹੋਵੇ। ਤੇ ਡਾਕਟਰ ਮਮਤਾ ਭੈਣ ਜੀ ਸਾਡੇ ਆਪਣੇ ਫੈਮਿਲੀ ਤੋਂ ਵੀ ਵੱਧ ਸਾਡੇ ਇਸ ਪਰਿਵਾਰ ਨਾਲ ਜੁੜੇ ਹੋਏ ਨੇ। ਉਹ ਚੀਜ਼ਾਂ ਜਿਹੜੀਆਂ ਸਾਈਕੈਟ੍ਰਿਕ ਡਾਕਟਰ ਦੱਸਦੇ ਹੀ ਨਹੀਂ, ਸਮਝਾਉਂਦੇ ਹੀ ਨਹੀਂ ਸਾਨੂੰ, ਉਹ ਵੀ ਸਾਰੇ ਇੱਥੇ ਸੈਸ਼ਨ ਲਾਉਂਦੇ ਨੇ ਸਾਡਾ, ਸਾਡੇ ਵਲੰਟੀਅਰ ਨੂੰ ਮੰਨ ਲਓ ਐਜੂਕੇਟ ਕਰਦੇ ਨੇ, ਸਾਡੇ ਜਿਹੜੇ ਸਟਾਫ ਆ ਛੋਟਾ ਡਾਕਟਰਾਂ ਦਾ, ਨਰਸਿੰਗ ਸਟਾਫ ਆ, ਉਹਨਾਂ ਨੂੰ ਐਜੂਕੇਟ ਕਰਦੇ ਨੇ। ਮਤਲਬ ਕੁੱਲ ਮਿਲਾ ਕੇ ਜੇ ਕਿਤੇ ਕਹੀਏ ਨਾ ਆਪਾਂ ਵੀ ਡਾਕਟਰ ਰੱਬ ਆ, ਤੇ ਹੈਗੇ ਨੇ ਹਜੇ ਵੀ, ਪਰ ਬਾਹਲੇ ਜ਼ਿਆਦਾ ਡਾਕਟਰ ਜੱਬ ਬਣ ਚੁੱਕੇ ਆ ਰੱਬ ਦੀ ਥਾਂ ਤੇ। ਪਰ ਕੁਝ ਇਦਾਂ ਦੇ ਲੋਕ ਵੀ ਨੇ ਜਿਹੜੇ ਆਪਣਾ ਫਰਜ਼, ਆਪਣੀ ਜ਼ਿੰਮੇਵਾਰੀ ਉਸੇ ਤਰ੍ਹਾਂ ਨਿਭਾਉਂਦੇ ਨੇ, ਜਿਸ ਤਰ੍ਹਾਂ ਦੀ ਉਮੀਦ ਲੈ ਕੇ ਲੋਕ ਆਉਂਦੇ ਨੇ, ਉਹਨਾਂ ਨੂੰ ਉਸੇ ਉਮੀਦ ਤੇ ਖਰੇ ਉਤਰਦੇ ਨੇ। ਡਾਕਟਰ ਸਾਹਿਬ, thank you ਤੁਹਾਡਾ, ਤੁਸੀਂ ਅੱਜ ਆਏ।
Thank you ਵੀਰੇ।
ਆ ਪੋਲਟੀ ਨੂੰ ਲਿਆਈ ਉਰੇ।
बिहार चलना है।
हाँ पोल्टी, घर जाना है। घर कहाँ पे है?
भागलपुर।
हैं?
भागलपुर।
भागलपुर।
हाँ।
गांव का नाम क्या है, गांव?
अनबारो।
है?
अनबारो।
ਅਨਵਾਰੋ तो ਮਿਲ ਨਹੀਂ ਰਹਾ। ਇਹ ਐਡਰੈਸ ਦੱਸਦਾ ਜਿਹੜਾ ਭਾਗਲਪੁਰ ਅਨਵਾਰੋ ਪਿੰਡ ਦਾ। ਸਾਡੇ ਟੀਮ ਮੈਂਬਰਾਂ ਨੇ ਬਹੁਤ ਰਿਸਰਚ ਕੀਤੀ ਹੈ, ਲੱਭਿਆ ਨਹੀਂ। ਜੇ ਇਹਨਾਂ ਨੂੰ ਕੋਈ ਪਹਿਚਾਣਦਾ, ਬਿਹਾਰ ਸੇ ਜਾਂ ਯੂਪੀ ਸੇ ਹੋ?
यूपी।
ਯੂਪੀ ਤੋਂ। ਤੇ ਪਲੀਜ਼ ਇਹਨੂੰ ਪਹਿਚਾਣਿਓ ਜੀ ਜੇ ਕੋਈ ਵੀਰ ਪਛਾਣਦਾ। ਆਪਣਾ ਨਾਮ ਪੋਲਟੀ ਦੱਸਦਾ। ਪਿਤਾ ਜੀ ਦਾ ਨਾਮ ਕਿਆ ਹੈ?
सुनील कुमार।
ਹੈ?
सुनील कुमार।
ਸੁਨੀਲ ਕੁਮਾਰ ਦੱਸਦਾ। ਇਹ ਕੁਝ ਵੀ ਨਹੀਂ ਦੱਸ ਪਾ ਰਿਹਾ। ਇਹ ਕਹਿੰਦਾ ਕੁਝ ਨਹੀਂ ਦੱਸ।
ਗਾਂਹ ਮੋਟਰ ਤੇ ਤਾਂ ਨਹੀਂ ਪੈ ਜੂ ਵੀਰੇ ਪਾਣੀ?
ਨਹੀਂ ਬਈ।
ਉਧਰ ਬਾਅਦ ਸਾਫ਼ ਕਰ ਦੋ। ਇਹ ਗੁਰਮੀਤ ਵੀਰੇ ਹੁਣੀ ਆ, ਹੇਰਾਂ ਤੋਂ ਆ ਵੀਰਾ, ਜੱਸੀ ਆ ਮੁੰਡਾ। ਇਹ ਬਿਜਲੀ ਦਾ ਸਾਡੇ ਸਾਰਾ ਕੰਮ, ਇੱਕ ਧੀਰਾ ਵਾ ਬਾਈ, ਇਹ ਇਲੈਕਟ੍ਰੀਸਿਟੀ ਦਾ ਕੰਮ ਸਾਰਾ, ਕੂਲਰ, ਪੱਖੇ ਸਾਰਾ ਧਿਆਨ ਰੱਖਦੇ ਨੇ, ਜ਼ਿੰਮੇਵਾਰੀ ਇਹਨਾਂ ਦੀ ਆ। ਇਹ ਹੁਣ ਵੱਡਾ ਏਅਰ ਵਾਸ਼ਰ ਲਾਇਆ ਸੀ ਤੇ ਜੇ ਵੱਡਾ ਫੈਨ ਆ ਥੱਲੇ, ਇੱਥੋਂ ਦੀ ਇਦਾਂ ਡਕਟ ਜਾਂਦਾ ਥੱਲੇ ਨੂੰ, ਤੇ ਥੱਲੇ ਵਾਲੇ ਫਲੋਰ ਤੇ ਜਿਵੇਂ ਤੁਹਾਨੂੰ ਦੱਸਿਆ ਵੀ ਕੂਲਿੰਗ ਬਹੁਤ ਆ ਉੱਥੇ, ਠੰਡਾ ਬਹੁਤ ਜ਼ਿਆਦਾ, ਤੇ ਉਹ ਇਸੇ ਕੂਲਰ ਦੇ ਕਰਕੇ ਹੀ ਆ। ਆ ਦੇਖੋ, ਇਹਦੇ ਵਿੱਚ ਇੰਨੀ ਜ਼ਿਆਦਾ ਮਿੱਟੀ ਖਿੱਚ ਜਾਂਦਾ ਅੰਦਰ ਆ ਜਾਲ, ਇਹਦੇ ਵਿੱਚ ਦੇਖੋ ਆਹ ਸਾਰਾ ਫਸ ਜਾਂਦਾ ਵਿੱਚ ਸ਼ੋਰੂਆ ਜਿਹਾ ਸਾਰਾ। ਇਹਨਾਂ ਨੂੰ ਸਾਫ਼ ਕਰਨਾ ਪੈਂਦਾ, 15-20 ਦਿਨਾਂ ਬਾਅਦ ਇੱਕ ਵਾਰੀ ਧੋਣਾ ਪੈਂਦਾ, ਇਹਨੂੰ ਸਾਫ਼ ਕਰਨਾ ਪੈਂਦਾ। ਇਹ ਜਿਹੜੇ ਵੱਡੇ ਕੂਲਰ ਆ ਜੀ, ਇਹ ਸਾਰੇ ਫਲੋਰਾਂ ਦੇ ਉੱਤੇ ਲੱਗਣੇ ਆ ਦੋਨੇ। ਇੱਕ ਫਲੋਰ ਦੇ ਉੱਤੇ ਵੱਡਾ ਇੱਕੋ ਹੀ ਕੂਲਰ ਲੱਗਦਾ ਇਹ ਵੱਡਾ ਸਾਰਾ। ਇਹ ਪੈਂਦਾ ਤਾਂ ਹੈਗਾ 2.5-3 ਲੱਖ ਰੁਪਏ ਦਾ ਇੱਕ ਕੂਲਰ ਪੈਂਦਾ ਇਹ ਵੱਡਾ, ਪਰ ਇੱਕ ਗੱਲ ਆ ਵੀ ਤਸੱਲੀ ਆ, 15, 10-12 ਸਾਲ ਵਧੀਆ ਚੱਲੂਗੇ ਤੇ ਫਰੈਸ਼ ਹਵਾ ਨਾਲੇ। ਫਿਰ ਏਸੀਆਂ ਦਾ ਖਰਚਾ ਬਹੁਤ ਆ ਬਿਜਲੀ ਦਾ, ਤੇ ਇਹਦਾ ਖਰਚਾ ਵੀ ਘੱਟ ਆ ਬਿਜਲੀ ਦਾ। ਹਸਪੀਟਲ ਆ ਜੀ। ਇੱਕ ਜੀ ਡਿਸਪੋਜ਼ੇਬਲ ਪਲੇਟਾਂ ਚਾਹੀਦੀਆਂ ਜੀ, ਰੋਟੀ ਵਾਲੀ ਪਲੇਟ ਚਾਹੀਦੀ ਹੈ ਜੀ 10 ਪੇਟੀਆਂ, ਡਿਸਪੋਜ਼ੇਬਲ ਪਾਣੀ ਦੇ ਗਲਾਸ ਚਾਹੀਦੇ ਆ ਜੀ ਜਿਹੜੇ, ਤੇ ਡਿਸਪੋਜ਼ੇਬਲ ਚਾਹ ਵਾਲੇ ਗਲਾਸ ਚਾਹੀਦੇ ਆ ਜੀ, ਕੌਫੀ ਵਾਲੇ ਜਿਹੜੇ ਹੁੰਦੇ ਆ। ਡਿਸਪੋਜ਼ੇਬਲ ਚਮਚ ਚਾਹੀਦੇ ਆ ਜੀ 10 ਕੁ ਪੇਟੀਆਂ, ਡਿਸਪੋਜ਼ੇਬਲ 6 ਇੰਚ ਦੀ ਪਲੇਟ ਚਾਹੀਦੀ ਹੈ ਜੀ 5 ਪੇਟੀਆਂ, ਜਿਹੜੀ ਛੋਟੀ ਡੋਂਗਾ ਜਿਹਾ ਹੁੰਦਾ, ਡੂਨਾ ਜਿਹਾ ਹੁੰਦਾ ਨਾ। ਤੇ ਬਾਕੀ ਹੋਰ ਵੀ ਸਮਾਨ, ਰਾਸ਼ਨ ਦੀ ਲੋੜ ਆ, ਕੁੜਤੇ ਪਜਾਮਿਆਂ ਦੇ ਕੱਪੜਿਆਂ ਦੀ ਲੋੜ ਆ, ਕੁਛ ਦਵਾਈਆਂ ਦੀ ਲੋੜ ਆ, ਹਸਪੀਟਲ ਦੀ ਮੈਡੀਸਨਸ ਦੀ ਲੋੜ ਆ, ਤਾਂ ਤੁਸੀਂ ਜ਼ਰੂਰ ਆਪਣਾ ਬਣਦਾ ਯੋਗਦਾਨ ਪਾਇਓ। ਇਹ ਸਾਡੇ ਅੰਕਲ ਜੀ ਨੇ ਜੀ, ਰਜੇਸ਼ਵਰ ਸਿੰਘ ਜੀ, USA ਤੋਂ ਆਏ ਨੇ। ਅਪਸੈਟ ਨੇ ਬਹੁਤ ਜ਼ਿਆਦਾ, ਮਤਲਬ ਇਹਨਾਂ ਦੇ ਵਿੱਚ ਨਾ ਜੀ, ਇਹਨਾਂ ਦੀ ਦਿਮਾਗ ਦੇ ਵਿੱਚ ਇਹਨਾਂ ਦੇ ਇਹ ਗੱਲ ਬੈਠ ਗਈ ਆ ਵੀ ਮੈਨੂੰ ਮੇਰੇ ਅੰਦਰ ਕੋਈ ਮੰਨ ਲਓ ਸ਼ੇਰ ਦੀ ਜਾਂ ਕੋਈ ਆਤਮਾ ਵਾ, ਕੋਈ ਵੰਪਾਇਰ ਜਾਂ ਕੀ ਆ। ਤੁਹਾਨੂੰ ਦਿਖਾਉਣੇ ਆ ਇਹਨਾਂ ਦੀ ਅਸੀਂ। ਸਾਰਾ ਦਿਨ ਬਸ ਇਹ ਏਦਾਂ ਹੀ ਕਰੀ ਜਾਂਦੇ ਨੇ। ਬਸ ਸਾਰਾ ਦਿਨ ਐਂ ਕਰੀ ਜਾਂਦੇ ਨੇ। ਇਹਨਾਂ ਦੇ ਵਾਈਫ ਇੱਥੇ ਲੈ ਕੇ ਆਏ ਨੇ ਇਹਨਾਂ ਨੂੰ USA ਤੋਂ, ਇਸ ਉਮੀਦ ਨਾਲ ਵੀ ਇੱਥੇ ਆ ਕੇ ਠੀਕ ਹੋ ਜਾਣਗੇ। ਜਦ ਇਹਨਾਂ ਨੂੰ ਐਡਮਿਟ ਕਰਨਾ ਆਪਾਂ, ਸ਼ੂਗਰ ਕੰਟਰੋਲ ਕਰਨੀ ਇਹਨਾਂ ਦੀ। ਠੀਕ ਹੈ ਜੀ। ਬਾਪੂ ਗੁਰਸੇਵਕ ਸਿੰਘ ਜੀ, ਬਾਪੂ ਓ ਗੁਰਸੇਵਕ ਬਾਬੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਾਣਾ ਕੱਢਦਾ ਥੋੜਾ ਧੌਣ ਥੱਲੇ ਨੂੰ ਐ ਲਾ ਲਾ। ਕਿਵੇਂ ਆ ਗੁਰਸੇਵਕ ਬਾਬੇ? ਡਾਕਟਰ ਕਹਿੰਦੇ ਹੁਣ ਤਾਂ ਠੀਕ ਆ ਅੱਗੇ ਨਾਲੋਂ, ਹੌਸਲਾ ਨਹੀਂ ਛੱਡਣਾ। ਅੱਛਾ, ਇਹਦੇ ਵੀ ਪੁੱਤ ਦੀਆਂ ਮਿੰਨਤਾਂ ਹਾੜੇ ਕੱਢ ਕੱਢ ਹੰਭ ਗਿਆ ਭਰਾਵਾ, ਮਿਲ ਜਾ ਕੇ ਕੋਈ ਮਿਲਣ ਹੀ ਨਹੀਂ ਆਉਂਦਾ ਯਾਰ ਬਾਈ। ਕੈਸੇ ਗੁੱਸੇ ਆ, ਕੈਸੀਆਂ ਨਾਰਾਜ਼ਗੀਆਂ। ਇਹਨਾਂ ਦੇ ਜਿਹੜੇ ਮਾਲਕ ਨੇ ਨਾ, ਜਿਨ੍ਹਾਂ ਦੇ ਨਾਲ ਇਹਨਾਂ ਨੇ ਕੰਮ ਕੀਤਾ ਇੰਨੇ ਸਾਲ, 20-25 ਸਾਲ, ਉਹ ਬਾਈ ਆ ਕੇ ਮਿਲ ਕੇ ਗਏ। ਇੰਨੇ ਚੰਗੇ ਬੰਦੇ ਨੇ ਉਹ, ਇੰਨੇ ਚੰਗੇ ਬੰਦੇ ਨੇ। ਉਹਨਾਂ ਨੇ ਦੱਸਿਆ ਵੀ ਇਹ ਵੀ ਇੱਕ ਬਹੁਤ ਹੀ ਨਿਹਾਇਤ ਹੀ ਸ਼ਰੀਫ ਬੰਦਾ, ਬਹੁਤ ਹੀ ਜ਼ਿਆਦਾ ਚੰਗਾ ਬੰਦਾ। ਸਾਰੀ ਉਮਰ ਇਹਨੇ ਬੰਦੇ ਨੇ ਮਿਹਨਤ ਕੀਤੀ, ਇੱਕ ਇੱਕ ਰੁਪਈਆ ਆਪਣੇ ਬੱਚਿਆਂ ਨੂੰ, ਪਰਿਵਾਰਾਂ ਨੂੰ ਦਿੰਦਾ ਰਿਹਾ, ਪਾਲਿਆ, ਪੜ੍ਹਾਇਆ, ਬੇਟਾ ਵੀ ਆ, ਸਭ ਕੁਝ ਆ, ਪਰ ਹੁਣ ਇਹਦੇ ਨਾਲ ਕੋਈ ਨਹੀਂ ਖੜਦਾ। ਬਾਪੂ ਗੁਰਸੇਵਕ ਸਿੰਘ। ਇਦਾਂ ਹੀ ਇਹ ਬਾਪੂ ਸੁਲਤਾਨ ਖਾਨ, ਸੁਲਤਾਨ ਖਾਨ ਜੀ। ਤੇ ਹਾਂ ਬਾਬੇ, ਕਿਵੇਂ ਆ? ਠੀਕ ਹੋ? ਸਿਹਤ ਠੀਕ ਆ ਹੁਣ? ਇਹ ਵੀ ਬਹੁਤ ਮਾੜੀ ਹਾਲਤ ਸਾਨੂੰ ਮਿਲੇ ਸੀ ਬਾਪੂ ਜੀ। ਸਾਨੂੰ ਜਲੰਧਰ ਬਾਈਪਾਸ ਚੌਂਕ ਦੇ ਕੋਲੇ ਬਾਪੂ ਜੀ ਪਏ ਮਿਲੇ ਸੀ। ਇਹਨਾਂ ਨੂੰ ਵੀ ਨਹੀਂ ਕੋਈ ਪਛਾਣਿਆ, ਨਾ ਕੋਈ ਮਿਲਣ ਆਇਆ। ਮਤਲਬ ਇੰਨੀ 75 ਸਾਲ, 70-75 ਸਾਲ ਦੀ ਉਮਰ ਆ ਬੰਦੇ ਦੀ, ਕਿੰਨੇ ਰਿਸ਼ਤੇਦਾਰ, ਕਿੰਨੇ ਭੈਣ ਭਰਾ, ਕਿੰਨੇ ਦੋਸਤ, ਇੱਕ ਬੰਦਾ ਤਾਂ ਆਵੇ, ਕਹਵੇ ਕੋਈ ਵੀ ਹਾਂ ਮੈਂ ਜਾਣਦਾ ਵਾਂ।
ਹੋਰ ਮਾਂ, ਤਕੜੇ ਹੋ? ਸਤਿ ਸ੍ਰੀ ਅਕਾਲ। ਇਹ ਬੇਬੇ ਸਾਡੀ ਪਵਨ ਮਾਤਾ ਜੀ ਮੇਰੇ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਮੁੱਢ ਸੁਹਾਗਣ ਹੋਵੇ ਮੇਰੀ ਬੇਬੇ। ਇਹਨਾਂ ਸਾਡੀਆਂ ਮਾਵਾਂ ਦੀਆਂ ਡਿਊਟੀਆਂ ਬਾਬਾ ਜੀ ਨੇ ਲਾਈਆਂ, ਸਾਡੇ ਵਾਸਤੇ ਅਸੀਸਾਂ ਦੇਣੀਆਂ, ਸਾਨੂੰ ਸਾਡੀ ਸਿਹਤ ਦਾ ਖਿਆਲ ਰੱਖਣਾ, ਸਾਡੇ ਸੁਪਨਿਆਂ ਦੇ ਘਰ ਦੀ ਹਰ ਇੱਕ ਜ਼ਰੂਰਤ, ਛੋਟੀ ਮੋਟੀ ਦਿੱਕਤ, ਕੋਈ ਪਰੇਸ਼ਾਨੀ ਸ਼ੇਅਰ ਕਰਨੀ, ਕਿਸੇ ਵੀ ਭੈਣ ਨੇ, ਬੀਬੀ ਨੇ ਕੋਈ ਸ਼ਿਕਾਇਤ ਕੀਤੀ, ਉਹਨਾਂ ਦੀ ਗੱਲ ਸੁਣਨੀ, ਉਹਨਾਂ ਨੂੰ ਕਾਉਂਸਲਿੰਗ ਕਰਨੀ, ਉਹਨਾਂ ਦੀ ਸਪੋਰਟ ਕਰਨੀ, ਮਤਲਬ ਹਰ ਤਰੀਕੇ ਨਾਲ। ਸਾਡੀ ਭੈਣ ਆ ਪ੍ਰਿਯੰਕਾ ਭੈਣ, ਬੰਬੇ ਰਹਿੰਦੀ ਆ, ਸਾਲ 'ਚ ਉਹਨੇ ਦੋ ਤਿੰਨ ਗੇੜੇ ਇੱਥੇ ਲਾਉਣੇ ਆ। ਮਤਲਬ ਦਿਲ ਤੋਂ ਜੁੜੇ ਆ, ਉੱਥੇ ਬੈਠੇ ਨੇ, ਉੱਥੇ ਬੈਠਿਆਂ ਨੇ ਵੀ ਵੀਡੀਓ ਰਾਹੀਂ ਦੇਖ ਦੇਖ ਕੇ ਮਤਲਬ ਦੱਸੀ ਜਾਣਾ ਵੀ ਆਹ ਮੈਨੂੰ ਆ ਇਦਾਂ ਲੱਗਦਾ, ਇਦਾਂ ਸੀ, ਆ ਇਦਾਂ ਸੀ। ਇਦਾਂ ਦੀਆਂ ਸਾਡੇ ਪਰਿਵਾਰ ਦੀਆਂ ਜਿਹੜੀਆਂ ਮਹਾਰਾਜ ਸੱਚੇ ਪਾਤਸ਼ਾਹ ਨੇ ਡਿਊਟੀਆਂ ਲਾਈਆਂ ਨਾ, ਤੇ ਅਸੀਂ ਵਡਭਾਗੇ ਆ, ਬਾਬਾ ਜੀ ਨੇ ਸਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਦੇ ਦਿਮਾਗ, ਦਿਲ, ਇਦਾਂ ਦੀ ਸੋਚ ਬਖਸ਼ੀ ਹੈ।